ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੁਹਾਡੇ ਆਪਣੇ YouTube channel ਦੇ ਉੱਪਰ। PSTET 2 ਦੀ ਪ੍ਰੈਪਰੇਸ਼ਨ ਕਰ ਰਹੇ ਵਿਦਿਆਰਥੀਆਂ ਦੇ ਲਈ, ਜਿਨ੍ਹਾਂ ਦਾ ਕੰਬੀਨੇਸ਼ਨ SST Punjabi ਹੈ ਜੀ, ਉਹਨਾਂ ਵਾਸਤੇ ਹਿਸਟਰੀ ਦੇ ਬਹੁਤ ਸਾਰੇ ਪ੍ਰੈਕਟਿਸ ਸੈੱਟ ਇਸ ਤੋਂ ਪਹਿਲਾਂ ਅਸੀਂ ਅਪਲੋਡ ਕਰ ਚੁੱਕੇ ਹਾਂ ਜੀ, ਜਿਸ ਦੇ ਵਿੱਚ ਹਿਸਟਰੀ ਦੇ 34 ਪ੍ਰੈਕਟਿਸ ਸੈੱਟ ਹੁਣ ਤੱਕ ਹੋ ਚੁੱਕੇ ਨੇ ਜੀ ਔਰ ਸਿਵਿਕਸ ਔਰ ਜੀਓਗ੍ਰਾਫੀ ਦੇ 15-15 ਜਿਹੜੇ ਪ੍ਰੈਕਟਿਸ ਸੈੱਟ ਨੇ ਉਹ ਅਪਲੋਡ ਹੋ ਚੁੱਕੇ ਨੇ। ਚਾਈਲਡ ਡਿਵੈਲਪਮੈਂਟ ਦੇ 50 ਪ੍ਰੈਕਟਿਸ ਸੈੱਟ ਨੇ ਜੀ। ਸੋ ਇਸ ਤੋਂ ਇਲਾਵਾ ਇੱਕ ਇੱਕ ਟੌਪਿਕ ਦੀਆਂ ਵੀਡੀਓ ਵੀ ਅਪਲੋਡ ਨੇ ਜੀ ਔਰ ਚਾਈਲਡ ਡਿਵੈਲਪਮੈਂਟ ਦੇ ਨਾਲ ਨਾਲ ਪੰਜਾਬੀ ਪੈਡਾਗੋਗੀ, ਪੰਜਾਬੀ ਵਿਆਕਰਨ ਦੀਆਂ ਵੀਡੀਓ ਬਿਲਕੁਲ ਸਿਲੇਬਸ ਦੇ ਅਕੋਰਡਿੰਗ ਅਪਲੋਡ ਨੇ ਜੀ। ਸੋ ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਜਿਹੜੀ ਪ੍ਰੈਪਰੇਸ਼ਨ ਹੈ ਉਹ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਅਸੀਂ ਇਸ ਤਰ੍ਹਾਂ ਜਿਹੜੇ ਛੋਟੇ ਛੋਟੇ ਟੌਪਿਕ ਨੇ ਅਲੱਗ ਕਰਕੇ ਵੀ ਛੋਟੀਆਂ ਛੋਟੀਆਂ ਵੀਡੀਓ ਅਪਲੋਡ ਕਰ ਰਹੇ ਹਾਂ, ਜੋ ਕਿ ਕਾਫੀ ਹੈਲਪਫੁਲ ਨੇ ਜੀ। ਸੋ ਉਸ ਦੇ ਤਹਿਤ ਹੀ ਅੱਜ ਦਾ ਆਪਣਾ ਟੌਪਿਕ ਹੈ ਜੀ ਭਾਰਤ ਵਿੱਚ ਆਏ ਪ੍ਰਸਿੱਧ ਯਾਤਰੀ। ਸੋ ਉਸ ਦੇ ਨਾਲ ਰਿਲੇਟਡ ਕੁਐਸਚਨ ਜਿਹੜੇ ਨੇ ਕਈ ਵਾਰ ਪੁੱਛੇ ਜਾਂਦੇ ਨੇ ਕਿ ਇਹ ਜਿਹੜਾ ਯਾਤਰੀ ਹੈ ਕਿਸ ਦੇ ਸਮੇਂ ਦੇ ਦੌਰਾਨ ਭਾਰਤ ਆਇਆ ਜਾਂ ਇਸ ਦੀ ਪ੍ਰਸਿੱਧ ਪੁਸਤਕ ਕਿਹੜੀ ਸੀ ਔਰ ਕਿੱਥੋਂ ਜਿਹੜਾ ਹੈ ਯਾਤਰੀ ਇਹ ਆਇਆ ਸੀ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਮੈਗਥਨੀਜ਼ ਦੀ। ਮੈਗਥਨੀਜ਼ ਜਿਹੜਾ ਹੈ ਇੱਕ ਯੂਨਾਨੀ ਲੇਖਕ ਸੀ ਜੀ, ਜੋ ਸੈਲਿਊਕਸ ਨਿਕੇਟਰ ਦਾ ਰਾਜਦੂਤ ਸੀ ਤੇ ਚੰਦਰਗੁਪਤ ਮੌਰੀਆ ਦੇ ਕਾਲ ਦੇ ਦੌਰਾਨ ਭਾਰਤ ਦੇ ਵਿੱਚ ਆਇਆ ਸੀ। ਚੰਦਰਗੁਪਤ ਮੌਰੀਆ ਦਾ ਜਿਹੜਾ ਸਮਾਂ ਉਹ 322 ਤੋਂ 397 ਈਸਾ ਪੂਰਵ ਸੀ। ਸੋ ਇਸ ਤਰ੍ਹਾਂ ਵੀ ਪੁੱਛਿਆ ਜਾ ਸਕਦਾ ਹੈ ਕਿ ਮੈਗਥਨੀਜ਼ ਇਸ ਕਾਲ ਦੇ ਦੌਰਾਨ ਭਾਰਤ ਦੇ ਵਿੱਚ ਹੈ ਸੀ ਜਾਂ ਨਹੀਂ ਸੀ, ਤਾਂ 322 ਈਸਵੀ ਤੋਂ 297 ਈਸਾ ਪੂਰਵ ਦੇ ਦਰਮਿਆਨ ਜਿਹੜਾ ਹੈ ਇਹ ਭਾਰਤ ਆਇਆ ਸੀ ਔਰ ਇਸ ਦੀ ਜਿਹੜੀ ਪ੍ਰਸਿੱਧ ਪੁਸਤਕ ਹੈ ਉਹ ਇੰਡੀਕਾ ਸੀ। ਸੋ ਬਹੁਤ ਇੰਪੋਰਟੈਂਟ ਕੁਐਸਚਨ ਹੈ, ਕਈ ਵਾਰ ਪੁੱਛਿਆ ਜਾ ਚੁੱਕਾ ਹੈ ਕਿ ਇੰਡੀਕਾ ਜਿਹੜੀ ਕਿਸ ਦੀ ਲਿਖੀ ਹੋਈ ਰਚਨਾ ਹੈ, ਤਾਂ ਮੈਗਥਨੀਜ਼ ਦੀ ਰਚਨਾ ਹੈ। ਇਸ ਦੇ ਵਿੱਚੋਂ ਕਿਸ ਦਾ ਪਤਾ ਲੱਗਦਾ ਹੈ, ਕਿਸ ਦੇ ਰਾਜ ਪ੍ਰਬੰਧ ਬਾਰੇ ਪਤਾ ਲੱਗਦਾ ਹੈ, ਤਾਂ ਚੰਦਰਗੁਪਤ ਮੌਰੀਆ ਦੇ ਰਾਜ ਪ੍ਰਬੰਧ ਬਾਰੇ ਪਤਾ ਲੱਗਦਾ ਹੈ। ਜਾਂ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਮੈਗਥਨੀਜ਼ ਕਿਸ ਦਾ ਰਾਜਦੂਤ ਸੀ, ਤਾਂ ਸੈਲਿਊਕਸ ਨਿਕੇਟਰ ਦਾ ਰਾਜਦੂਤ ਸੀ। ਸੋ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਕਰਦੇ ਹਾਂ ਤਾਂ ਹਰ ਤਰੀਕੇ ਦਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੁਐਸਚਨ ਇਸ ਦੇ ਨਾਲ ਰਿਲੇਟਡ ਆਉਂਦਾ, ਆਪਾਂ ਬਹੁਤ ਆਸਾਨੀ ਨਾਲ ਉਸ ਦਾ ਜਿਹੜਾ ਆਨਸਰ ਹੈ ਉਹ ਦੇ ਸਕਦੇ ਹਾਂ। ਸੋ ਇਸ ਤਰੀਕੇ ਦੇ ਜਿਹੜੇ ਕੁਐਸਚਨ ਨੇ ਉਹ ਪੁੱਛੇ ਜਾਂਦੇ ਨੇ। ਇੱਥੇ ਆਪਣੇ ਜਿਹੜੇ 4-5 ਕੁਐਸਚਨ ਜਿਹੜੇ ਨੇ ਉਹ ਕਲੀਅਰ ਹੋ ਜਾਂਦੇ ਨੇ ਜੀ। ਮੈਗਥਨੀਜ਼ ਕੌਣ ਸੀ? ਯੂਨਾਨੀ ਲੇਖਕ ਸੀ। ਕਿਸ ਦਾ ਰਾਜਦੂਤ ਸੀ? ਸੈਲਿਊਕਸ ਨਿਕੇਟਰ ਦਾ ਰਾਜਦੂਤ ਸੀ। ਕਿਸ ਦੇ ਦਰਬਾਰ ਦੇ ਵਿੱਚ ਆਇਆ? ਚੰਦਰਗੁਪਤ ਮੌਰੀਆ ਦੇ ਦਰਬਾਰ ਦੇ ਵਿੱਚ ਆਇਆ ਸੀ ਔਰ ਉਸ ਦੀ ਪ੍ਰਸਿੱਧ ਪੁਸਤਕ ਕਿਹੜੀ ਸੀ? ਇੰਡੀਕਾ ਸੀ। ਜਾਂ ਇੰਡੀਕਾ ਕਿਸ ਦੀ ਪ੍ਰਸਿੱਧ ਪੁਸਤਕ ਹੈ? ਮੈਗਥਨੀਜ਼ ਦੀ। ਚੰਦਰਗੁਪਤ ਮੌਰੀਆ ਦੇ ਕਾਲ ਦੌਰਾਨ ਕਿਹੜਾ ਯੂਨਾਨੀ ਪ੍ਰਸਿੱਧ ਲੇਖਕ ਆਇਆ? ਤਾਂ ਮੈਗਥਨੀਜ਼। ਸੋ ਇਸ ਤਰੀਕੇ ਨਾਲ ਜਿਹੜੇ ਕੁਐਸਚਨ ਨੇ ਘੁਮਾ ਫਿਰਾ ਕੇ ਜਿਸ ਤਰ੍ਹਾਂ ਵੀ ਪੁੱਛੇ ਜਾਣਗੇ, ਆਪਾਂ ਉਸ ਦਾ ਜਿਹੜਾ ਆਨਸਰ ਹੈ ਉਹ ਦੇ ਸਕਦੇ ਹਾਂ। ਸੋ ਅੱਗੇ ਚੱਲਦੇ ਹਾਂ, ਸੈਕੰਡ ਹੈ ਜੀ ਡੀਮੈਕਸ। ਇਹ ਜਿਹੜਾ ਹੈ ਸੀਰੀਅਨ ਨਰੇਸ਼ ਅਤੀਯੋਕਸ ਦਾ ਰਾਜਦੂਤ ਸੀ ਔਰ ਬਿੰਦੂਸਰ ਦੇ ਰਾਜ ਦਰਬਾਰ ਦੇ ਵਿੱਚ ਆਇਆ ਸੀ ਔਰ ਬਿੰਦੂਸਰ ਦਾ ਜਿਹੜਾ ਕਾਰਜਕਾਲ ਹੈ 297 ਤੋਂ 273 ਈਸਵੀ ਪੂਰਵ ਸੀ ਜੀ। ਨੈਕਸਟ ਹੈ ਜੀ ਆਪਣਾ ਫਾਹੀਆਨ, ਬਹੁਤ ਹੀ ਪ੍ਰਸਿੱਧ ਹੈ ਜੀ, ਚੀਨੀ ਯਾਤਰੀ ਸੀ ਜੀ ਫਾਹੀਆਨ ਔਰ 5ਵੀਂ ਸਦੀ ਵਿੱਚ ਗੁਪਤ ਨਰੇਸ਼ ਚੰਦਰਗੁਪਤ ਦੂਜੇ ਦੇ ਕਾਰਜਕਾਲ 380 ਤੋਂ 412 ਈਸਵੀ ਜਿਹੜਾ ਕਾਰਜਕਾਲ ਹੈ ਜੀ ਚੰਦਰਗੁਪਤ ਦੂਜੇ ਦਾ, ਇਸ ਦੇ ਦੌਰਾਨ ਭਾਰਤ ਆਇਆ ਸੀ ਔਰ ਇਸ ਦੀ ਜਿਹੜੀ ਪ੍ਰਸਿੱਧ ਰਚਨਾ ਸੀ ਉਹ ਸੀ ਜੀ ਫੋ ਕਿਊ ਸੀ। ਨੈਕਸਟ ਹੈ ਜੀ ਆਪਣਾ ਹਿਊਨਸਾਂਗ। ਹਿਊਨਸਾਂਗ ਜਿਹੜਾ ਹੈ, ਇਹ ਵੀ ਇੱਕ ਪ੍ਰਸਿੱਧ ਚੀਨੀ ਯਾਤਰੀ ਸੀ ਜੋ ਹਰਸ਼ਵਰਧਨ ਦੇ ਕਾਰਜਕਾਲ ਦੇ ਦੌਰਾਨ ਭਾਰਤ ਆਇਆ ਔਰ ਲਗਭਗ ਜਿਹੜਾ ਕਿਹਾ ਜਾਂਦਾ ਕਿ 629 ਈਸਵੀ ਦੇ ਲਗਭਗ ਭਾਰਤ ਆਇਆ ਸੀ ਔਰ 15 ਸਾਲ ਰਹਿ ਕੇ 645 ਈਸਵੀ ਦੇ ਵਿੱਚ ਵਾਪਸ ਚੀਨ ਚਲਾ ਗਿਆ ਸੀ ਜੀ। ਔਰ ਇਸ ਦੀ ਜਿਹੜੀ ਪ੍ਰਸਿੱਧ ਪੁਸਤਕ ਸੀ ਉਹ ਸੀ ਜੀ CUK। CUK ਕਿਸ ਦੀ ਪ੍ਰਸਿੱਧ ਪੁਸਤਕ ਸੀ? ਹਿਊਨਸਾਂਗ ਦੀ ਜੀ। ਕਿਸ ਦੇ ਕਾਲ ਦੌਰਾਨ ਆਇਆ? ਹਰਸ਼ਵਰਧਨ ਦੇ ਕਾਲ ਦੇ ਦੌਰਾਨ ਆਇਆ। ਤਾਂ ਇਹ ਵੀ ਪੁੱਛਿਆ ਜਾ ਸਕਦਾ ਕਿ ਹਰਸ਼ਵਰਧਨ ਦੇ ਸਮੇਂ ਕਿਹੜਾ ਪ੍ਰਸਿੱਧ ਚੀਨੀ ਯਾਤਰੀ ਭਾਰਤ ਆਇਆ, ਤਾਂ ਉਹ ਸੀ ਜੀ ਹਿਊਨਸਾਂਗ। ਨੈਕਸਟ ਹੈ ਜੀ ਅਲਬਰੂਨੀ। ਇਹ ਜਿਹੜਾ ਹੈ ਅਰਬੀ ਲੇਖਕ ਸੀ ਜੀ। ਅਲਬਰੂਨੀ ਮਹਿਮੂਦ ਗਜ਼ਨਵੀ ਦੇ ਨਾਲ ਭਾਰਤ ਆਇਆ ਸੀ ਔਰ ਇਸ ਦੀ ਜਿਹੜੀ ਹੈ ਪ੍ਰਸਿੱਧ ਪੁਸਤਕ ਸੀ ਉਹ ਸੀ ਜੀ ਕਿਤਾਬ ਉਲ ਹਿੰਦ ਜਾਂ ਤਹਿਕੀਕ ਹੈ ਹਿੰਦ, ਜਿਸ ਦਾ ਅਰਥ ਹੈ ਭਾਰਤ ਦੀ ਖੋਜ। ਸੋ ਇਹ ਜਿਹੜੀ ਇਸ ਦੀ ਪ੍ਰਸਿੱਧ ਪੁਸਤਕ ਸੀ। ਕੁਐਸਚਨ ਇਹ ਵੀ ਪੁੱਛਿਆ ਜਾ ਸਕਦਾ ਕਿ ਮਹਿਮੂਦ ਗਜ਼ਨਵੀ ਦੇ ਨਾਲ ਕਿਹੜਾ ਪ੍ਰਸਿੱਧ ਅਰਬੀ ਲੇਖਕ ਭਾਰਤ ਆਇਆ, ਤਾਂ ਉਹ ਸੀ ਜੀ ਅਲਬਰੂਨੀ। ਨੈਕਸਟ ਹੈ ਜੀ ਆਪਣਾ ਇਬਨ ਬਤੂਤਾ। ਇਹ ਜਿਹੜਾ ਪ੍ਰਸਿੱਧ ਯਾਤਰੀ ਹੈ, ਮੋਰਾਕੋ ਅਫਰੀਕਾ ਤੋਂ ਮੁਹੰਮਦ ਬਿਨ ਤੁਗਲਕ ਦੇ ਸਮੇਂ ਜਿਹੜਾ ਹੈ ਭਾਰਤ ਆਇਆ ਸੀ। ਇਸ ਦੀਆਂ ਰਚਨਾਵਾਂ ਨੂੰ ਰੋਹਿਲਾ ਲੇਖ ਜਿਹੜਾ ਹੈ ਕਿਹਾ ਜਾਂਦਾ ਹੈ ਔਰ ਮੁਹੰਮਦ ਬਿਨ ਤੁਗਲਕ ਨੇ 1342 ਈਸਵੀ ਦੇ ਵਿੱਚ ਇਸ ਨੂੰ ਚੀਨ ਦੇ ਦਰਬਾਰ ਵਿੱਚ ਰਾਜਦੂਤ ਬਣਾ ਕੇ ਭੇਜਿਆ ਸੀ ਜੀ। ਅੱਗੇ ਹੈ ਜੀ ਡਾਇਓਨਿਕਸ। ਇਹ ਜਿਹੜਾ ਹੈ ਮਿਸਰ ਨਰੇਸ਼ ਟਾਲਸੀ ਫਲੈਂਡਰਸ ਦਾ ਰਾਜਦੂਤ ਸੀ ਜੋ ਅਸ਼ੋਕ ਦੇ ਦਰਬਾਰ ਦੇ ਵਿੱਚ ਭਾਰਤ ਆਇਆ ਸੀ ਜੀ। ਨੈਕਸਟ ਹੈ ਜੀ ਤਾਰਾਨਾਥ। ਇਹ ਜਿਹੜਾ ਹੈ ਇੱਕ ਤਿੱਬਤੀ ਲੇਖਕ ਸੀ ਜੀ, ਜਿਸ ਨੇ ਜਿਹੜਾ ਹੈ ਕੰਗਯੂਰ ਤੇ ਟੰਗਯੂਰ ਗ੍ਰੰਥ ਦੀ ਰਚਨਾ ਕੀਤੀ, ਜਿਸ ਵਿੱਚ ਭਾਰਤੀ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਹੈ ਜੀ। ਟਾਲਸੀ ਇਹ ਜਿਹੜਾ ਹੈ ਯੂਨਾਨੀ ਰੋਮਨ ਲੇਖਕ ਸੀ ਜੀ, ਜਿਸ ਨੇ ਦੂਜੀ ਸ਼ਤਾਬਦੀ ਵਿੱਚ ਭਾਰਤ ਦਾ ਭੂਗੋਲ ਨਾਮਕ ਜਿਹੜੀ ਪੁਸਤਕ ਹੈ ਉਹ ਲਿਖੀ ਸੀ। ਮਾਰਕੋ ਪੋਲੋ ਜਿਹੜਾ ਹੈ ਇਹ 13ਵੀਂ ਸ਼ਤਾਬਦੀ ਦੇ ਅੰਤ ਵਿੱਚ ਪਾਂਡੂ ਦੇਸ਼ ਦੀ ਯਾਤਰਾ ਲਈ ਭਾਰਤ ਆਇਆ ਸੀ ਜੀ। ਸੋ ਇਹ ਸੀ ਜੀ ਪ੍ਰਸਿੱਧ ਲੇਖਕ, ਜਿਸ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ, ਉਹ ਵੀ ਦੱਸ ਦਿੰਦੇ ਹਾਂ ਜੀ। ਪਹਿਲੇ 6 ਇਬਨ ਬਤੂਤਾ ਔਰ ਅਲਬਰੂਨੀ, ਉਸ ਤੋਂ ਬਾਅਦ ਹੈ ਜੀ ਹਿਊਨ ਸਾਂਗ, ਫਾਹੀਆਨ ਔਰ ਮੈਗਥਨੀਜ਼। ਸੋ ਇਹ ਪੰਜ ਰਾਈਟਰ ਛੇ ਜਿਹੜੇ ਨੇ ਬਹੁਤ ਇੰਪੋਰਟੈਂਟ ਨੇ। ਸੋ ਇਸ ਦੇ ਜਿੰਨੇ ਵੀ ਕੁਐਸਚਨ ਤੁਸੀਂ ਬਣਾ ਸਕੋ ਤਾਂ ਖੁਦ ਬਣਾ ਕੇ ਅੱਛੇ ਤਰੀਕੇ ਨਾਲ ਕਰ ਲਓ, ਤਾਂ ਜੋ ਜਿਹੜਾ ਹੈ ਐਗਜ਼ਾਮ ਦੇ ਵਿੱਚ ਆਪਾਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ। ਸੋ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦੇਣਾ, ਸ਼ੇਅਰ ਜ਼ਰੂਰ ਕਰ ਦੇਣਾ ਔਰ ਬਹੁਤ ਵਧੀਆ ਲੱਗੀ ਹੋਏ ਤਾਂ ਕਮੈਂਟ ਵੀ ਜ਼ਰੂਰ ਕਰਕੇ ਦੱਸ ਦੇਣਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਨੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀਆਂ। So thank you, thank you for watching the video. ਔਰ ਜੇਕਰ ਨਵੇਂ ਹੋ, ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। So thank you, thank you for watching the